ਪੇਸ਼ ਹੈ ਜੀ ਨਾਵਲ ਪੂਰਨਮਾਸ਼ੀ ਭਾਗ 12ਵਾਂ। ਕਿਸ਼ਨ ਸਿਉਂ ਸਿਪਾਹੀ ਇੱਥੇ ਈ ਐ? ਹਾਂ, ਮੇਰੇ ਪਿੱਛੋਂ ਉਸ ਹੀ ਡਿਊਟੀ 'ਤੇ ਆਉਣਾ ਏ। ਕਰਤਾਰਾ ਪਰ੍ਹੇ ਹੋ ਕੇ ਟਾਹਲੀ ਦੀ ਛਾਵੇਂ ਬਹਿ ਗਿਆ। ਕਿਸ਼ਨ ਸਿੰਘ ਸਿਪਾਹੀ ਨੂੰ ਉਸ ਪਿਛਲੇ ਕੁਝ ਮਹੀਨਿਆਂ ਤੋਂ ਜਾਣਦਾ ਸੀ। ਕਪੂਰੀਂ ਇੱਕ ਕਤਲ ਹੋ ਗਿਆ ਸੀ ਅਤੇ ਤਫ਼ਤੀਸ਼ 'ਤੇ ਗਏ ਥਾਣੇਦਾਰ ਨਾਲ ਕਿਸ਼ਨ ਸਿੰਘ ਵੀ ਸੀ। ਉਹ ਕਰਤਾਰੇ ਕੋਲੋਂ ਦੋ-ਤਿੰਨ ਦਿਨ ਰੋਟੀ ਖਾਂਦਾ ਰਿਹਾ ਸੀ ਅਤੇ ਇਸ ਤਰ੍ਹਾਂ ਮੂੰਹ ਮੁਲਾਹਜ਼ਾ ਪੈ ਗਿਆ। ਥੋੜ੍ਹੇ ਚਿਰ ਪਿੱਛੋਂ ਕਿਸ਼ਨਾ ਵੀ ਪੇਟੀ ਕੱਸਦਾ ਬਾਹਰ ਆਇਆ। ਉਸ ਕਰਤਾਰੇ ਨਾਲ ਫ਼ਤਿਹ ਬੁਲਾਈ ਤੇ ਹੱਥ ਮਿਲਾਇਆ। "ਹਾਲ ਤਾਂ ਚੰਗਾ ਐ ਕਰਤਾਰ ਸਿਆਂ?" "ਹਾਲ ਤਾਂ ਠੀਕ ਐ, ਪਰ ਕੰਮ ਕਰਨਾ ਏ ਇੱਕ।" "ਕੀ ਕੰਮ ਐ, ਦੱਸ?" "ਕੱਲ੍ਹ ਜਿਹੜੇ ਤਖਾਣ ਬੱਧੋਂ ਮੁੰਡੇ ਫੜ ਕੇ ਲਿਆਂਦੇ ਐ, ਉਹਨਾਂ 'ਚੋਂ ਰੂਪ ਨੂੰ ਮਿਲਣਾ ਏ। ਉਹ ਆਪਣਾ ਰਿਸ਼ਤੇਦਾਰ ਐ?" "ਹਾਂ, ਮਿੱਤਰ ਪਿਆਰਾ ਵੀ।" "ਅੱਛਾ, ਕੋਈ ਬਿਉਂਤ ਬਣਾਉਂਦੇ ਆਂ, ਤੂੰ ਇੱਥੇ ਹੀ ਅਟਕ।" ਕਿਸ਼ਨੇ ਨੇ ਸੰਤਰੀ ਤੋਂ ਪਹਿਰਾ ਲੈ ਲਿਆ। ਰਾਈਫ਼ਲ ਕਾਰਤੂਸ ਗਿਣ ਕੇ ਸਾਂਭੇ। ਹਵਾਲਾਤ ਵਿੱਚ ਮੁਲਾਜ਼ਮਾਂ ਦੀ ਗਿਣਤੀ ਕੀਤੀ ਅਤੇ ਬਾਹਰ ਬੈਠੇ ਮੁਸ਼ਤਬਾ 'ਤੇ ਸਰਸਰੀ ਨਜ਼ਰ ਮਾਰੀ। ਸਟੋਰ ਤੇ ਹਵਾਲਾਤ ਦੇ ਉਸ ਤਸੱਲੀ ਲਈ ਜਿੰਦਰੇ ਖਿੱਚ ਕੇ ਵੇਖੇ। ਮੁੜ ਹਵਾਲਾਤ ਅੱਗੇ ਆ ਕੇ ਰੂਪ ਨੂੰ ਆਖਿਆ, "ਰੂਪ, ਤੈਨੂੰ ਕਪੂਰਿਆਂ ਵਾਲਾ ਕਰਤਾਰਾ ਮਿਲਣ ਆਇਆ।" "ਉਹਨੇ ਕਾਹਨੂੰ ਆਉਣਾ ਸੀ?" ਰੂਪ ਦੇ ਚਿਹਰੇ 'ਤੇ ਚਿੰਤਾ ਤੇ ਸ਼ਰਮ ਦੇ ਭਾਵ ਆ ਗਏ। ਜੰਗੀਰ ਨੇ ਉਸ ਦੀ ਵੱਖੀ ਵਿੱਚ ਕੂਹਣੀ ਮਾਰੀ। ਉਸ ਦੀ ਮੁਸਕਾਉਂਦੀ ਅੱਖ ਦਾ ਨਸ਼ਾ ਕਹਿ ਰਿਹਾ ਸੀ, "ਸੱਜਣਾ, ਤੇਰੀ ਕੈਦ ਦਾ ਢੋਲ ਵੱਜਿਆ ਸ਼ਹਿਰ ਗਰਾਂ।" ਸੰਤਰੀ ਨੇ ਥਾਣੇ ਦੇ ਵੱਡੇ ਮੁਨਸ਼ੀ ਤੋਂ ਜਾ ਕੇ ਪੁੱਛਿਆ, "ਮੁਲਾਜ਼ਮ ਦਾ ਰਿਸ਼ਤੇਦਾਰ ਆਇਆ ਏ, ਉਹ ਮਿਲਣਾ ਚਾਹੁੰਦਾ ਏ। ਕੋਈ ਚੀਜ਼ ਦਿੰਦਾ ਏ ਤਾਂ ਫੜ ਲੈ, ਮੁਲਾਜ਼ਮਾਂ ਨੂੰ ਆਪ ਦੇ ਦੇ। ਜੇ ਮਿਲਣਾ ਏ ਤਾਂ ਪੂਰੇ ਪੰਜ।" "ਉਹ ਤਾਂ ਮੇਰਾ ਈ ਆਦਮੀ ਏ।" "ਫੇਰ ਤੂੰ ਪੰਜਾਂ 'ਚੋਂ ਆਪਣਾ ਹਿੱਸਾ ਨਾ ਲਵੀਂ। ਮੂਲੋਂ ਨਕਾਰੀਆਂ ਗੱਲਾਂ ਨਾ ਕਰਿਆ ਕਰ। ਕਿਸੇ ਹੋਰ ਥਾਂ ਖੱਬਾ-ਸੱਜਾ ਮਾਰ ਲਵੀਂ।" ਕਿਸਨੇ ਨੇ ਦਫ਼ਤਰੋਂ ਬਾਹਰ ਨਿਕਲਦਿਆਂ ਕਿਹਾ। ਟਾਹਲੀ ਹੇਠ ਬੈਠੇ ਕਰਤਾਰੇ ਨੂੰ ਉਸ ਹੱਥ ਦੇ ਇਸ਼ਾਰੇ ਨਾਲ ਸੱਦਿਆ। "ਮੁਨਸ਼ੀ ਸਾਲਾ ਛੋਟਾ ਮੰਨੇ ਨਾ, ਆਖੇ ਮੈਂ ਤਾਂ ਹੱਡ ਖਾਣਾ ਏ। ਐਵੇਂ ਦੋ ਕੁ ਮਿੰਟਾਂ 'ਚ ਗੱਲ ਕਰਕੇ ਆ ਜਾਵੀਂ। ਬਾਬਾ ਖਾਣਾ ਸਾਹਿਬ ਈ ਨੀ ਘਰ ਤੋਂ ਨਿਕਲ ਆਵੇ। ਸਹੁਰਾ ਕਿਸੇ ਦੀ ਇੱਜ਼ਤ ਲਾਹੁੰਦਾ ਢਿੱਲ ਨਹੀਂ ਕਰਦਾ। ਔਹ ਸਾਹਮਣੀ ਕੋਠੜੀ 'ਚ ਐ ਉਹ ਸਾਰੇ।" ਕਰਤਾਰੇ ਨੇ ਦੁਪੱਟਾ ਝਾੜ ਕੇ ਮੋਢੇ 'ਤੇ ਸੁੱਟਿਆ। ਮੁੜ ਟੇਢੀ ਪੱਗ ਨੂੰ ਦੋਹਾਂ ਹੱਥਾਂ ਨਾਲ ਦਬਾ ਕੇ ਠੀਕ ਕੀਤਾ ਅਤੇ ਲੰਮੀਆਂ-ਲੰਮੀਆਂ ਉਲਾਂਘਾਂ ਭਰਦਾ ਲੋਹੇ ਦੀਆਂ ਸੀਖਾਂ ਦੇ ਬੂਹੇ ਅੱਗੇ ਜਾ ਖੜ੍ਹਿਆ। ਸਾਰਿਆਂ ਹੱਸਦਿਆਂ ਉਸ ਨੂੰ ਸਤਿ ਸ੍ਰੀ ਅਕਾਲ ਬੁਲਾਈ। "ਕੀ ਪੰਗਾ ਲੈ ਲਿਆ?" ਕਰਤਾਰੇ ਨੇ ਰੂਪ ਨੂੰ ਹਾਲ-ਚਾਲ ਪੁੱਛਿਆ।
ਜਿਹੜੀ ਸਾਲੀ ਬਦਨਾਮੀ ਮਿਲਣੀ ਹੋਵੇ। ਹੁਣ ਓਧਰਿਆ ਕੀ ਹੋਜੂ? ਓਧਰਨਾ ਕਾਹਦੇ ਪਿੱਛੇ ਐ? ਸਵੇਰੇ ਕੱਚੀਆਂ ਜ਼ਮਾਨਤਾਂ ਹੋ ਜਾਣਗੀਆਂ, ਇੱਕ ਰਾਤ ਨਾਲ ਲਹੂ ਤਾਂ ਨਹੀਂ ਸੁੱਕਦਾ। ਸ਼ਰਮ ਲੋਹੜੇ ਦੀ ਆਉਂਦੀ ਏ, ਨਾ ਕੋਈ ਗੱਲ ਨਾ ਬਾਤ।" ਰੂਪ ਨੇ ਕਰਤਾਰੇ ਦੀ ਤਸੱਲੀ ਲਈ ਕਿਹਾ। "ਇਹਦੀ ਯਾਰੀ ਬਥੇਰੇ ਪਿੱਟਣੇ ਕਰਾਊਗੀ। ਇਹਦੇ ਮੂੰਹ ਨੂੰ ਤਰਖਾਣ ਵੱਧ ਚਲੇ ਗਏ।" ਜੰਗੀਰ ਨੇ ਇੱਕ ਅਰਜਨ ਨਾਂ ਦੇ ਗੱਭਰੂ ਵੱਲ ਇਸ਼ਾਰਾ ਕਰਦਿਆਂ ਆਖਿਆ। "ਗੱਲ ਕੀ ਹੋਈ?" ਕਰਤਾਰੇ ਨੇ ਸਾਰੀ ਘਟਨਾ ਸਮਝਣ ਲਈ ਪੁੱਛਿਆ। "ਆਹ ਵੇਖ ਬੈਠਾ ਮੁਚਰੂ ਜਿਹਾ ਅਰਜਨ, ਸ਼ਰਾਬੀ ਹੋਇਆ ਹਰੇਕ ਨੂੰ ਗਾਲ੍ਹ ਬਿਨਾਂ ਗੱਲ ਨਾ ਕਰੇ। ਇੱਕ ਬਾਈ-ਬਾਈ ਕਰਦੇ ਚੋਬਰ ਨੂੰ ਲਫੇੜਾ ਕੱਢ ਮਾਰਿਆ। ਉਹ ਵੀ ਤਪ ਗਿਆ, ਹੋਰ ਕਰਦਾ ਵੀ ਕੀ? ਜੀ-ਜੀ ਕਰਦਿਆਂ ਚਪੇੜਾਂ ਕੌਣ ਸਹਾਰਦਾ ਐ? ਅਰਜਨ ਅੱਗ ਦੀ ਨਾਲ। ਸਮਝਾਇਆ ਸਮਝੇ ਨਾ, ਫੜਿਆ ਰਹੇ ਨਾ। ਅਜੇ ਚੰਗਾ ਹੋ ਗਿਆ ਜਿਵੇਂ ਕਿਸੇ ਦੇ ਘਰ ਡੱਕੇ ਗਏ ਸਾਂ, ਭਾਵੇਂ ਡਾਕੇ ਦਾ ਕੇਸ ਬਣਾ ਲੈਂਦੇ। 107 ਦੀਆਂ ਜ਼ਮਾਨਤਾਂ 'ਤੇ ਖਹਿੜਾ ਛੁੱਟ ਗਿਆ। ਇਹੇ ਜਿਹੀ ਤਾਂ ਅਰਜਨ ਕਰਵਾਈ ਸਾਡੇ ਨਾਲ।" ਰੂਪ ਨੇ ਸਾਰੀ ਬਿੱਥਿਆ ਕਹਿ ਸੁਣਾਈ। "ਤੇਰਾ ਕੀ ਹਾਲ ਐ?" "ਅਰਜਨ ਬਾਈ ਨੀਵੀਂ ਪਾਈ ਏ। "ਹਾਲ ਬਾਈ ਬਾਹਰ ਆ ਕੇ ਦੱਸਾਂਗੇ। ਦੀਂਹਦਾ ਏ ਅਜੇ ਫਾਰਸੀਆਂ ਮਾਰਨੋਂ ਨਹੀਂ ਹਟਦਾ।" ਜੰਗੀਰ ਨੇ ਨੱਕ ਦਾ ਸੁੜਾਕਾ ਮਾਰਦਿਆਂ ਕਿਹਾ। ਕਰਤਾਰੇ ਦੇ ਅੰਦਰ ਜਿਊਣੇ ਦੀ ਵਿਹੁ ਜਾਗ ਪਈ। ਉਸ ਰੂਪ ਤੋਂ ਪੁੱਛਿਆ, "ਰੂਪ, ਥੋਡੇ ਜਿਊਣਾ ਕੌਣ ਏ?" "ਉਹ ਸਾਲਾ ਲੰਡੇ ਦਾ ਏ। ਆਪਣੀ ਖੜਕਦੀ ਐ ਉਹਦੇ ਨਾਲ।" ਜੰਗੀਰ ਨੇ ਸੁਣਦਿਆਂ ਸਾਰ ਕਹਿ ਦਿੱਤਾ। "ਤਾਂਹੀਏਂ ਕਿਉਂ ਕਿਤੇ ਮਿਲਿਆ ਸੀ?" ਰੂਪ ਨੇ ਅੰਤਰੀਵ ਫ਼ਿਕਰ ਅਨੁਭਵ ਕੀਤਾ। "ਕੋਈ ਨੀ, ਕਰ ਲੈਣ ਦੇ, ਪਿੰਡ ਆ ਕੇ 21 ਦੀ 31 ਪਾ ਦਿਆਂਗੇ।" ਜੰਗੀਰ ਨੇ ਤਲਖ਼ ਹੁੰਦਿਆਂ ਆਖਿਆ। "ਸ਼ਰੀਕੇ ਵਾਲਾ ਠੂੰਹਾ ਮਾਰਦਾ ਈ ਹੁੰਦਾ ਏ।" ਰੂਪ ਨੇ ਦੁੱਖ ਨੂੰ ਅੰਦਰ ਪੀ ਲਿਆ। "ਕਿਸੇ ਚੀਜ਼ ਦੀ ਲੋੜ ਏ ਤਾਂ ਦੱਸੋ।" ਕਰਤਾਰੇ ਨੇ ਯਾਰੀ ਵਾਲੀ ਹਮਦਰਦੀ ਅਤੇ ਵਫ਼ਾ ਨੂੰ ਪ੍ਰਗਟ ਕਰਦਿਆਂ ਪੁੱਛਿਆ। "ਬੱਸ, ਕੁਝ ਨਹੀਂ ਚਾਹੀਦਾ। ਚੰਗਾ, ਸਵੇਰੇ ਮੈਂ ਮੋਗੇ ਆਵਾਂਗਾ।" "ਕੀ ਲੋੜ ਏ, ਤੂੰ ਘਰ ਰਹੀਂ, ਸਾਡੇ ਜ਼ਮਾਨਤੀਏ ਬਥੇਰੇ ਆ ਜਾਣਗੇ।" "ਨਹੀਂ, ਮੈਂ ਆਊਂਗਾ ਤਾਂ ਸਹੀ। ਅੱਛਾ, ਸਤਿ ਸ੍ਰੀ ਅਕਾਲ।" "ਸਤਿ ਸ੍ਰੀ ਅਕਾਲ।" ਉਹਨਾਂ ਸਾਰਿਆਂ ਨੇ ਹੱਥ ਜੋੜ ਕੇ ਕਰਤਾਰੇ ਨੂੰ ਸਤਿ ਸ੍ਰੀ ਅਕਾਲ ਬੁਲਾਈ। ਕਰਤਾਰੇ ਨੇ ਬਾਹਰ ਆ ਕੇ ਕਿਸਨੇ ਦਾ ਧੰਨਵਾਦ ਕੀਤਾ। ਜਦ ਉਹ ਥਾਣਿਓਂ ਪਿੰਡ ਨੂੰ ਤੁਰਿਆ, ਸੂਰਜ ਕਾਨਿਆਂ ਦੇ ਮਲ੍ਹਿਆਂ ਦੀ ਓਟ ਵਿੱਚ ਛਿਪ ਰਿਹਾ ਸੀ। ਪੰਛੀ ਬਿਰਛਾਂ ਉੱਤੇ ਆਪਣੇ ਆਲ੍ਹਣੇ ਭਾਲ ਰਹੇ ਸਨ। ਕੰਡਿਆਲੀ ਭਰੇ ਖੇਤਾਂ ਵਿੱਚ ਬਿੰਡੇ ਬੋਲ ਰਹੇ ਸਨ। ਉਸ ਮਨ ਹੀ ਮਨ ਜਿਊਣੇ ਨੂੰ ਹਜ਼ਾਰ ਗਾਲ੍ਹ ਕੱਢੀ। ਉਸ ਦੇ ਘਰ ਪਹੁੰਚਣ ਤੱਕ ਕਾਫ਼ੀ ਹਨੇਰਾ ਹੋ ਗਿਆ। ਥੋੜ੍ਹਾ ਦਮ ਲੈ ਕੇ ਦੁੱਧ ਦੀ ਲੂਣ ਵਾਲੀ ਲੱਸੀ ਪੀਤੀ। ਇਸ਼ਨਾਨ ਕਰਕੇ ਤਪੇ ਪਿੰਡੇ ਨੂੰ ਠਾਰਿਆ। ਮੁੜ ਰੋਟੀ ਖਾ ਕੇ ਦਲਾਨ ਦੀ ਛੱਤ 'ਤੇ ਪੈ ਗਿਆ।
ਉਸ ਘਰ ਨਹੀਂ ਸੀ ਦੱਸਿਆ ਕਿ ਰੂਪ ਕੱਲ੍ਹ ਦਾ ਹਵਾਲਾਤ ਵਿੱਚ ਬੰਦ ਏ ਅਤੇ ਹੁਣ ਮੈਂ ਉਸ ਨੂੰ ਮਿਲ ਕੇ ਆਇਆ ਹਾਂ। ਭਜਨੋਂ ਤੇ ਚੰਨੋ ਨੇ ਅਨੁਮਾਨ ਲਾ ਲਿਆ ਸੀ, ਉਹ ਜ਼ਰੂਰ ਥਾਣਿਓਂ ਹੀ ਆਇਆ ਏ। ਹਨੇਰੇ ਵਿੱਚ ਉਸ ਦੀ ਚੁੱਪ ਭਜਨੋਂ ਅਤੇ ਹਨੇਰੋ ਨੂੰ ਸੇਲੇ ਦੀ ਨੋਕ ਵਾਂਗ ਚੁੱਭ ਰਹੀ ਸੀ। ਭਜਨੋਂ ਨੇ ਭਾਂਡੇ ਮਾਂਜ ਕੇ ਝਲਾਨੀ ਵਿੱਚ ਟਿਕਾ ਦਿੱਤੇ। ਬਚੀਆਂ ਰੋਟੀਆਂ ਵਾਲਾ ਛਾਬਾ ਅਤੇ ਘਿਓ ਵਾਲੀ ਕੁੱਜੀ ਆਲੇ ਵਿੱਚ ਰੱਖ ਦਿੱਤੀ। ਚੰਨੋ ਦੇ ਫ਼ਿਕਰ ਨੂੰ ਉਸ ਤਿੱਖੀਆਂ ਨਜ਼ਰਾਂ ਨਾਲ ਤਾੜ ਲਿਆ ਸੀ। ਉਹ ਆਪ ਵੀ ਗੱਲ ਦੀ ਤਹਿ ਤੱਕ ਪਹੁੰਚਣ ਲਈ ਕਾਹਲੀ ਸੀ। ਕੰਮ-ਕਾਰ ਵੱਲੋਂ ਵਿਹਲੀ ਹੋ ਕੇ ਉਹ ਦਲਾਨ ਦੀ ਪੌੜੀ ਚੜ੍ਹਨ ਲੱਗੀ। ਅਜੇ ਪਹਿਲੇ ਡੰਡੇ 'ਤੇ ਪੈਰ ਰੱਖਿਆ ਸੀ ਕਿ ਇੱਕ ਪਾਸਿਓਂ ਟੁੱਟ ਗਿਆ। ਭਜਨੋਂ ਦਾ ਪੈਰ ਮੁੜ ਧਰਤੀ 'ਤੇ ਆ ਪਿਆ। ਜੰਗ ਲੱਗ ਜਾਣ ਕਾਰਨ ਲੋਹੇ ਦੀ ਮੇਖ ਬੋਦੀ ਹੋ ਗਈ ਸੀ। "ਓਵੇਂ ਵੇ ਔਂਤਰਿਆ!" ਉਸ ਮਾੜਾ ਸ਼ਗਨ ਸਮਝ ਕੇ ਮਨ ਵਿੱਚ ਗਾਲ੍ਹ ਕੱਢੀ। ਉਹ ਡੰਡੇ ਦੇ ਦੂਜੇ ਪਾਸੇ ਸਹਾਰਵੇਂ ਪੈਰ ਰੱਖ ਕੇ ਪੌੜੀ ਚੜ੍ਹ ਗਈ ਅਤੇ ਸਹਿਜ ਨਾਲ ਕਰਤਾਰੇ ਦੀ ਪੁਆਂਦ ਜਾ ਬੈਠੀ। "ਲਿਆ, ਤੇਰੀਆਂ ਲੱਤਾਂ ਨੱਪ ਦਿਆਂ," ਭਜਨੋਂ ਨੇ ਬੁਲਾਉਣ ਦੇ ਬਹਾਨੇ ਨਾਲ ਕਿਹਾ। "ਨਹੀਂ, ਮੈਂ ਲੱਤਾਂ ਨਹੀਂ ਨਪਾਉਣੀਆਂ, ਤੂੰ ਮਤਲਬ ਦੀ ਗੱਲ ਕਰ।" ਅਜਿਹੇ ਮੌਕੇ 'ਤੇ ਹਰੇਕ ਔਰਤ ਚਾਹੁੰਦੀ ਹੈ, ਉਸ ਦਾ ਮਾਲਕ ਦਿਲ ਤੋੜਵੇਂ ਜਵਾਬ ਨਾਲੋਂ ਉਸ ਦੀ ਹਿੱਕ 'ਚ ਮੁੱਕੀ ਮਾਰ ਦੇਵੇ। ਉਹ ਸਮਝਦੀ ਹੈ, ਮਰਦ ਜ਼ਿੰਦਗੀ ਤੇ ਉਸ ਦੇ ਪਿਆਰ ਬਾਰੇ ਨਿਰਾ ਪੱਥਰ ਹੈ, ਜਿਸ ਵਿੱਚ ਹਰਕਤ ਅਤੇ ਅਹਿਸਾਸ ਕੋਈ ਨਹੀਂ, ਜਾਂ ਫਿਰ ਸੜਦਾ ਅੰਗਿਆਰ, ਜਿਹੜਾ ਕੋਮਲਤਾ ਸਾੜ ਸੁੱਟਦਾ ਹੈ। ਅਸਲ ਵਿੱਚ ਔਰਤ ਮਰਦ ਨਾਲੋਂ ਹਰ ਸਮੇਂ ਬਹੁਤਾ ਮਹਿਸੂਸ ਕਰਦੀ ਹੈ। ਉਹ ਇੱਕ ਸਦਾ ਖਿੜਿਆ ਫੁੱਲ ਹੈ, ਜਿਹੜਾ ਜ਼ਿੰਦਗੀ ਨੂੰ ਕਦੇ ਨਫ਼ਰਤ ਕਰ ਹੀ ਨਹੀਂ ਸਕਦਾ। ਭਜਨੋਂ ਥੋੜ੍ਹੀ ਚੁੱਪ ਰਹਿ ਕੇ ਫਿਰ ਬੋਲੀ, "ਜਿਵੇਂ ਔਰਤ 100 ਵਾਰ ਦਿਲ ਟੁੱਟ ਜਾਣ 'ਤੇ ਵੀ ਮਰਦ ਨੂੰ ਬੁਲਾਉਣ ਲਈ ਮਜਬੂਰ ਹੁੰਦੀ ਹੈ।" "ਰੂਪ ਹੋਰੀਂ ਛੱਡ ਦਿੱਤੇ? ਤੈਨੂੰ ਕੀਹਨੇ ਦੱਸਿਆ ਏ?" ਕਰਤਾਰੇ ਨੇ ਹੈਰਾਨ ਹੁੰਦਿਆਂ ਪੁੱਛਿਆ। "ਉਹ ਆਦਮੀ ਵੇਖ ਤਾਂ ਤੈਨੂੰ ਦੱਸਦਾ ਸੀ।" ਕਰਤਾਰੇ ਨੇ ਉਸ ਦੀ ਗੱਲ ਵੱਲ ਧਿਆਨ ਦਿੰਦਿਆਂ ਉੱਤਰ ਨਾ ਦਿੱਤਾ ਅਤੇ ਇਹ ਸੋਚਦਾ ਰਿਹਾ ਕਿ ਇਸ ਨੂੰ ਕਿਵੇਂ ਪਤਾ ਲੱਗ ਗਿਆ। "ਉਸ ਦੀਆਂ ਝੂਠੀਆਂ ਸੱਚੀਆਂ ਦਾ ਕੋਈ ਖ਼ਿਆਲ ਨਾ ਕਰ ਲਈਂ," ਭਜਨੋਂ ਨੇ ਅਟਕ-ਅਟਕ ਕੇ ਗੱਲ ਪੂਰੀ ਕੀਤੀ। "ਨਾਲੇ ਬੀਬੀ ਵੀ ਆਖਦੀ ਸੀ।" "ਹੂੰ, ਚੰਨੋ ਕੀ ਆਖਦੀ ਸੀ ਕੁਛ?" ਕਰਤਾਰੇ ਨੇ ਉਸ ਦੀ ਗੱਲ ਵੱਲ ਵੱਖ-ਵੱਖ ਪਹਿਲੂਆਂ 'ਤੇ ਧਿਆਨ ਦਿੰਦਿਆਂ ਕਿਹਾ। ਭਜਨੋਂ ਚੁੱਪ ਸੀ। ਉਸ ਵਿੱਚ ਉਹ ਡਰ ਆ ਗਿਆ, ਜਿਹੜਾ ਔਰਤ ਦੀ ਸੱਚਾਈ ਅਤੇ ਮਰਦ ਦੇ ਤਲਖ਼ ਮੂਡ ਰੋਹਬ 'ਚੋਂ ਪੈਦਾ ਹੁੰਦਾ ਹੈ। ਭਜਨੋਂ ਦੀ ਚੁੱਪ ਨੇ ਕਰਤਾਰੇ ਦੇ ਦਿਲ ਵਿੱਚ ਕਈ ਮਰੀਆਂ ਸ਼ੱਕਾਂ ਨੂੰ ਜਿਉਂਦਿਆਂ ਕਰ ਦਿੱਤਾ। ਕਰਤਾਰੇ ਨੇ ਸਭ ਕੁਝ ਜਾਣਨ ਲਈ ਨਰਮ ਹੁੰਦਿਆਂ ਪੁੱਛਿਆ, "ਚੰਨੋ ਕੀ ਆਖਦੀ ਸੀ?" "ਉਹ ਕਹਿੰਦੀ ਸੀ, ਜਿੱਥੇ ਮੇਰੇ ਸਾਕ ਦੀ ਹਾਮੀ ਭਰੀ ਏ, ਉੱਥੇ ਹੀ ਕਰਿਓ, ਨਹੀਂ ਮੈਂ।" ਭਜਨੋਂ ਨੇ ਝਿਜਕਦਿਆਂ ਤੇ ਡਰਦਿਆਂ ਸਭ ਕੁਝ ਕਹਿ ਦਿੱਤਾ ਅਤੇ ਬਹੁਤਾ ਕੁਝ ਰੋਕ ਵੀ ਲਿਆ। ਉਸ ਕਰਤਾਰੇ ਦੇ ਗੁੱਸੇ ਵਿੱਚ ਬਲਦੇ ਚਿਹਰੇ ਨੂੰ ਅੰਨ੍ਹੇਰੇ ਕਰਕੇ ਨਹੀਂ ਵੇਖਿਆ ਸੀ।
ਸ਼ਾਇਦ ਉਸਦੇ ਬਦਲਦੇ ਭਾਵ ਤਾੜ ਕੇ ਦੜ ਵੱਟ ਜਾਂਦੀ। ਅੰਦਰਲੇ ਸੇਕ ਨਾਲ ਕਰਤਾਰੇ ਦੀਆਂ ਅੱਖਾਂ ਉਬਲਣੀਆਂ ਸ਼ੁਰੂ ਹੋ ਗਈਆਂ। ਉਸ ਅੰਦਰੋਂ ਇੱਕ ਵੈਲੀ ਜੱਟ ਦੀ ਅਣਖ ਜ਼ਿਹਨੀਅਤ ਹੁੰਗਾਰੇ ਭਰਨ ਲੱਗੀ। ਪਰ ਉਹ ਖ਼ਮੋਸ਼ ਸਭ ਕੁਝ ਜਰ ਗਿਆ, ਜਿਵੇਂ ਲਾਲ ਹੋਈ ਛੁਰੀ ਜ਼ਹਿਰ ਪੀ ਜਾਂਦੀ ਹੈ। ਦਿਲ ਆਪਣੇ ਵਿੱਚ ਕਈ ਜ਼ਹਿਰ ਜਜ਼ਬ ਕਰਕੇ ਟਿਕਾ ਕਿਵੇਂ ਫੜ ਸਕਦਾ ਹੈ? ਮੇਰੀ ਭੈਣ ਦੀ ਐਨੀ ਹਿੰਮਤ! ਉਸ ਮਨ ਵਿੱਚ ਕਿਹਾ ਤੇ ਗੁੱਸੀਲੇ ਰੋਹ ਵਿੱਚ ਉੱਠ ਕੇ ਬਹਿ ਗਿਆ। ਭਜਨੋ ਨੇ ਉਸਦੀ ਚੁੱਪ ਨੂੰ ਨੀਮ ਰਜ਼ਾਮੰਦੀ ਸਮਝਿਆ ਅਤੇ ਹੌਸਲਾ ਕਰਕੇ ਬੋਲੀ, "ਆਪਣੀ ਵੀ ਬਦਨਾਮੀ ਐ, ਜੇ ਹੋਰ ਕਿਤੇ ਕੀਤਾ।" ਭਜਨੋ ਗਰੀਬ ਤੋਂ ਬਲਦੀ ਉੱਤੇ ਤੇਲ ਪੈ ਗਿਆ। ਗੁੱਸੇ ਵਿੱਚ ਭਰਿਆ ਪੀਤਾ ਤਾਂ ਉਹ ਪਹਿਲੋਂ ਹੀ ਬੈਠਾ ਸੀ। ਬੱਸ ਇੰਨੀ ਗੱਲ ਸੁਣਦਿਆਂ ਹੀ ਭਜਨੋ ਦੀ ਵੱਖੀ ਵਿੱਚ ਜ਼ੋਰ ਦੀ ਲੱਤ ਮਾਰੀ ਤੇ ਢਹਿ ਕੇ ਮੰਜੇ ਤੋਂ ਹੇਠਾਂ ਡਿੱਗ ਪਈ। ਉਹ 2 ਮਹੀਨੇ ਤੋਂ ਉਮੀਦਵਾਰੀ ਸੀ। ਵੱਖੀ ਦੀ ਸੱਟ ਨਾਲ ਉਦੋਂ ਹੀ ਉਸਨੂੰ ਅੰਦਰ ਚੀਰਵਾਂ ਦਰਦ ਲੱਗ ਪਿਆ। ਕਰਤਾਰੇ ਨੇ ਉਸਨੂੰ ਭੁੰਜੇ ਕਰਾਹ ਰਹੀ ਨੂੰ ਵੀ ਨਾ ਉਠਾਇਆ। ਉਹ ਇੱਕ ਪੱਥਰ ਸੀ ਜਿਹੜਾ ਟੁੱਟਣਾ ਤੇ ਤੋੜਨਾ ਜਾਣਦਾ ਸੀ, ਪਰ ਅਹਿਸਾਸ ਹਮਦਰਦੀ ਵਿੱਚ ਪਿਘਲਣਾ ਨਹੀਂ। ਇੱਕ ਮਜ਼ਲੂਮ ਰੂਹ ਜਿਹੜੀ ਪੌੜੀ ਦੇ ਟੁੱਟੇ ਡੰਡੇ ਉੱਤੇ ਪੈਰ ਧਰੀ ਆਪਣੇ ਭਵਿੱਖ ਨੂੰ ਧੁੰਦਲੇ ਹਨੇਰੇ ਵਿੱਚ ਬਣਿਆਂ ਵਿਗੜਦਿਆਂ ਦੇਖ ਰਹੀ ਸੀ, ਸੁਣ ਰਹੀ ਸੀ। ਭਜਨੋ ਦੇ ਭੁੰਜੇ ਡਿੱਗ ਪੈਣ ਨਾਲ ਦਲਾਨ ਦੀ ਛੱਤ ਜਰ ਗਈ ਅਤੇ ਨਾਲ ਹੀ ਚੰਨੋ ਦੀ ਛਾਤੀ। ਉਸ ਚੰਗੀ ਤਰ੍ਹਾਂ ਜਾਣ ਲਿਆ ਕਿ ਉੱਪਰ ਕੀ ਹੋਇਆ ਏ। ਉਹ ਥੱਲੇ ਖਲੋਤੀ ਟੁੱਟੀਆਂ-ਫੱਟੀਆਂ ਗੱਲਾਂ ਸੁਣਦੀ ਰਹੀ ਸੀ। ਉਸਨੂੰ ਇਉਂ ਜਾਪਿਆ ਜਿਵੇਂ ਦਲਾਨ ਭੂਚਾਲ ਨਾਲ ਝੂਟੇ ਖਾ ਰਿਹਾ ਸੀ। ਬੱਸ ਉਸ ਲੰਬਾ ਹੌਂਕਾ ਲਿਆ, ਜਿਵੇਂ ਉਸਦੀ ਜ਼ਿੰਦਗੀ ਗੋਤਾ ਖਾ ਗਈ ਹੋਵੇ। ਹਨੇਰਾ ਉਸਨੂੰ ਬਾਹਰੋਂ ਤੋੜ ਰਿਹਾ ਸੀ ਅਤੇ ਅੰਦਰੋਂ ਉਹ ਸੱਜਰੀ ਸੱਟ ਵਿੱਚ ਇਕੱਠੀ ਹੁੰਦੀ ਜਾ ਰਹੀ ਸੀ। ਬੇਈਮਾਨ ਮੁੱਕਰ ਗਏ ਮਾਪੇ, ਮੰਗ ਤਾਂ ਸੀ ਤੇਰੀ ਪੂਰਨਾ। ਸ਼ੁਕਰੀਆ ਦੋਸਤੋ, ਬਾਕੀ ਅਗਲੇ ਭਾਗ ਵਿੱਚ।